ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਹੈ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਦੀ ਵੀਡੀਓ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਬਾਣੀ ਆਸਾਦੀਵਾਰ ਦੀ ਉੱਨੀਵੀਂ ਪੌੜੀ ਦਾ ਇੱਕ ਸ਼ਲੋਕ ਹੈ, ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਅੱਜ ਆਪਾਂ ਇਸ ਬਾਰੇ ਤੁਹਾਡੇ ਨਾਲ ਵਿਆਖਿਆ ਵਿੱਚ ਗੱਲ ਕਰਾਂਗੇ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਇਸ ਦੀ ਭੂਮਿਕਾ: ਭਾਰਤ ਅੰਦਰ ਇਸਤਰੀ ਦੀ ਨਿੱਘਰ ਚੁੱਕੀ ਹਾਲਤ, ਇਸਤਰੀ ਦੇ ਮਾਣ ਸਨਮਾਨ ਤੇ ਉਸ ਦੇ ਹੱਕ ਲਈ ਜੇਕਰ ਕੋਈ ਜ਼ੋਰਦਾਰ ਆਵਾਜ਼ ਬੁਲੰਦ ਹੋਈ ਤਾਂ ਉਹ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਸੀ। ਤੁਕ ਦਾ ਅਰਥ: ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਤੁਕ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਬਾਣੀ ਆਸਾਦੀਵਾਰ ਦੀ ਉੱਨੀਵੀਂ ਪੌੜੀ ਦਾ ਇੱਕ ਸ਼ਲੋਕ ਹੈ। ਇਸ ਵਿੱਚ ਗੁਰੂ ਸਾਹਿਬ ਜੀ ਨੇ ਇਸਤਰੀ ਦੀ ਮਹਾਨਤਾ ਨੂੰ ਪਹਿਚਾਨਣ ਦਾ ਸੰਕੇਤ ਦਿੱਤਾ ਹੈ। ਇਸਤਰੀ ਦੀ ਮਹਾਨਤਾ: ਆਪ ਨੇ ਸਦੀਆਂ ਤੋਂ ਤਿਰਸਕਾਰੀ ਜਾ ਰਹੀ ਇਸਤਰੀ ਦੇ ਹੱਕ ਵਿੱਚ ਜ਼ੋਰਦਾਰ ਆਵਾਜ਼ ਬੁਲੰਦ ਕੀਤੀ। ਆਪ ਨੇ ਇਸਤਰੀ ਨੂੰ ਜਗ ਜਨਨੀ ਕਹਿ ਕੇ ਸਤਿਕਾਰਿਆ। ਉਸ ਨੂੰ ਨੀਵਾਂ ਸਮਝਣ ਵਾਲਿਆਂ ਦੇ ਵਿਚਾਰਾਂ ਦਾ ਖੰਡਨ ਕਰਕੇ ਇਹ ਵਿਚਾਰ ਪੇਸ਼ ਕੀਤਾ ਕਿ ਜਿਸ ਇਸਤਰੀ ਦੀ ਸੁਭਾਗੀ ਕੁੱਖੋਂ ਰਾਜੇ ਮਹਾਰਾਜੇ ਜਨਮ ਲੈਂਦੇ ਹਨ, ਉਸ ਨੂੰ ਮੰਦਾ ਕਹਿਣਾ ਬਹੁਤ ਹੀ ਗਲਤ ਸੋਚ ਹੈ। ਪਿਛੋਕੜ: ਇਸਤਰੀ ਦੀ ਸਥਿਤੀ ਤੇ ਪਿਛੋਕੜ ਵੱਲ ਝਾਤੀ ਮਾਰੀਏ ਤਾਂ ਪਤਾ ਲੱਗਦਾ ਹੈ ਕਿ ਵੈਦਿਕ ਕਾਲ ਵਿੱਚ ਇਸਤਰੀਆਂ ਦੀ ਪ੍ਰਧਾਨਤਾ ਸੀ। ਇਹਨਾਂ ਦੀ ਇੱਛਾ ਨਾਲ ਹੀ ਇਹਨਾਂ ਨੂੰ ਵਿਆਹਿਆ ਜਾਂਦਾ ਸੀ। ਕਈ ਹਵਨ ਯੱਗ ਆਦਿ ਇਹਨਾਂ ਦੀ ਹਾਜ਼ਰੀ ਤੋਂ ਬਿਨਾਂ ਸੰਪੂਰਨ ਨਹੀਂ ਸਨ ਮੰਨੇ ਜਾਂਦੇ। ਇਹ ਹਰ ਪੱਖੋਂ ਸੁਤੰਤਰ ਸਨ। ਲੜਕੀਆਂ ਗੁਰੂਆਂ ਕੋਲੋਂ ਲੜਕਿਆਂ ਦੇ ਬਰਾਬਰ ਸਿੱਖਿਆ ਵੀ ਗ੍ਰਹਿਣ ਕਰਦੀਆਂ ਸਨ। ਪਰ ਮੰਨੂ ਮਹਾਰਾਜ ਨੇ ਆਪਣੀਆਂ ਸਿਮਰਤੀਆਂ ਵਿੱਚ ਇਹਨਾਂ ਨੂੰ ਨਿੰਦਣਾ ਸ਼ੁਰੂ ਕਰ ਦਿੱਤਾ। ਇਹਨਾਂ ਨੂੰ ਕਾਮਣੀ, ਸਰਪਣੀ ਆਦਿ ਕਹਿ ਕੇ ਅਪਮਾਨਿਤ ਕੀਤਾ ਜਾਣ ਲੱਗ ਪਿਆ। ਮੁਸਲਮਾਨੀ ਰਾਜ ਵਿੱਚ ਇਹਨਾਂ ਤੇ ਅੱਤਿਆਚਾਰ ਵਧਦੇ ਗਏ। ਜਾਂ ਤਾਂ ਇਹਨਾਂ ਨੂੰ ਜੰਮਦਿਆਂ ਨੂੰ ਹੀ ਮਾਰ ਦਿੱਤਾ ਜਾਣ ਲੱਗ ਪਿਆ ਜਾਂ ਪਰਦੇ ਵਿੱਚ ਰੱਖਣ ਦਾ ਰਿਵਾਜ ਪੈ ਗਿਆ। ਮਰਦ ਪ੍ਰਧਾਨ ਸਮਾਜ ਵਿੱਚ ਇਹ ਇਸਤਰੀਆਂ ਤੇ ਨੱਚਣ ਵਾਲੀਆਂ ਸੁੰਦਰੀਆਂ ਦਾਸੀਆਂ ਤੇ ਬੱਚੇ ਪੈਦਾ ਕਰਨ ਵਾਲੀਆਂ ਮਸ਼ੀਨਾਂ ਬਣ ਕੇ ਰਹਿ ਗਈਆਂ। ਇਸ ਸਮੇਂ ਹੀ ਵਿਧਵਾ ਨੂੰ ਤਾਂ ਸਤੀ ਬਣਨ ਲਈ ਮਜਬੂਰ ਹੋਣਾ ਪੈ ਗਿਆ। ਨਾਥ ਜੋਗੀ ਵੀ ਇਸਤਰੀ ਨੂੰ ਬਾਗਣ ਕਹਿ ਕੇ ਭੰਡਦੇ ਰਹੇ ਤੇ ਜਗੀਰਦਾਰੀ ਸਮਾਜ ਵਿੱਚ ਇਸ ਨੂੰ ਪੈਰ ਦੀ ਜੁੱਤੀ ਵਾਂਗ ਸਮਝਿਆ ਜਾਣ ਲੱਗ ਪਿਆ। ਇੰਜ ਔਰਤ ਤੇ ਦੁਰਦਸ਼ਾ ਦੀ ਕਹਾਣੀ ਬਹੁਤ ਲੰਬੀ ਤੇ ਪੁਰਾਣੀ ਹੈ।
ਗੁਰੂਆਂ ਦਾ ਯੋਗਦਾਨ। ਔਰਤ ਤੇ ਹੋ ਰਹੇ ਜ਼ੁਲਮਾਂ ਦੀ ਅੱਗ ਬੁਝਾਉਣ ਲਈ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇਸ ਕੋਝੇ ਤੇ ਘਟੀਆ ਸਮਾਜਿਕ ਅਨਿਆਂ ਵਿਰੁੱਧ ਭਰਵੀਂ ਆਵਾਜ਼ ਵਿੱਚ ਦਲੀਲਾਂ ਦਿੰਦੇ ਹੋਏ ਆਵਾਜ਼ ਬੁਲੰਦ ਕੀਤੀ ਅਤੇ ਕਿਹਾ, ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਜਗਤ ਜਨਨੀ। ਆਪ ਨੇ ਹੰਕਾਰੀ ਮਰਦਾਂ ਦੀ ਘਟੀਆ ਸੋਚ ਨੂੰ ਹਿਲਾਉਂਦਿਆਂ ਕਿਹਾ ਕਿ ਇਸ ਸੰਸਾਰ ਵਿੱਚ ਹਰ ਪੁਰਖ ਇਸਤਰੀ ਦੀ ਕੁੱਖ ਤੋਂ ਹੀ ਜਨਮ ਲੈਂਦਾ ਹੈ। ਗੁਰੂ ਜੀ ਆਖਦੇ ਹਨ ਕਿ ਰਾਜੇ ਮਹਾਰਾਜਿਆਂ ਦੀ ਜਨਮ ਦਾਤੀ ਵੀ ਤਾਂ ਇਸਤਰੀ ਹੀ ਹੈ। ਇਸਤਰੀ ਹੀ ਜੱਗ ਨੂੰ ਜਨਮ ਦੇਣ ਵਾਲੀ ਭਾਵ ਜਗ ਜਨਨੀ ਹੈ। ਅਰਥਾਤ ਅਰਥਾਤ ਇਸ ਸੰਸਾਰ ਵਿੱਚ ਕੋਈ ਵੀ ਜੀਵ, ਔਰਤ ਪੁਰਖ ਅਜਿਹਾ ਨਹੀਂ ਹੈ ਜੋ ਇਸਤਰੀ ਤੋਂ ਪੈਦਾ ਨਾ ਹੋਇਆ ਹੋਵੇ। ਪਰ ਇਸ ਸੰਸਾਰ ਨੂੰ ਚਲਾਉਣ ਵਾਲੀ ਸ਼ਕਤੀ ਸੱਚਾ ਪਰਮਾਤਮਾ, ਜੋ ਅਦ੍ਰਿਸ਼, ਸਰਬ ਵਿਆਪਕ ਤੇ ਅਜੂਨੀਆਂ ਤੋਂ ਰਹਿਤ ਅਜੂਨੀ ਹੈ, ਸਿਰਫ ਉਸ ਸ਼ਕਤੀ ਦਾ ਜਨਮ ਕਿਸੇ ਇਸਤਰੀ ਤੋਂ ਨਹੀਂ ਹੋਇਆ। ਇਸ ਲਈ ਸ੍ਰਿਸ਼ਟੀ ਨੂੰ ਗਤੀਮਾਨ ਰੱਖਣ ਵਾਲੀ ਮਹਾਨ ਸ਼ਕਤੀ ਨੂੰ ਅਪਮਾਨਿਤ ਕਰਨਾ ਸ਼ੋਭਾ ਨਹੀਂ ਦਿੰਦਾ। ਇਸ ਦਾ ਦਰਜਾ ਤਾਂ ਸੰਸਾਰ ਦੇ ਜੀਵਾਂ ਵਿੱਚ ਸਭ ਤੋਂ ਉੱਚਾ ਹੈ। ਸੋ ਸਪਸ਼ਟ ਹੈ ਕਿ ਸਮਾਜ ਵਿੱਚ ਔਰਤ ਵੀ ਮਰਦ ਦੇ ਵਾਂਗ ਪਿਆਰ ਤੇ ਸਤਿਕਾਰ ਦੀ ਬਰਾਬਰ ਦੀ ਹੱਕਦਾਰ ਹੈ। ਸ਼ਕਤੀ ਦੀ ਮੁਜੱਸਮਾ। ਇਸਤਰੀ ਪਿਆਰ, ਸੁੰਦਰਤਾ, ਕੋਮਲਤਾ, ਮਮਤਾ, ਤਿਆਗ, ਸਹਿਣਸ਼ੀਲਤਾ, ਸਿਦਕ, ਕੁਰਬਾਨੀ, ਸ਼ਕਤੀ ਦਾ ਮੁਜੱਸਮਾ ਹੈ। ਔਰਤ ਹੁਣ ਅਬਲਾ ਨਹੀਂ ਹੈ। ਇਸ ਤਰ੍ਹਾਂ ਗੁਰੂ ਜੀ ਨੇ ਸਮਾਜ ਨੂੰ ਆਪਣੀ ਸੀਮਤ ਸੋਚ ਦਾ ਤਿਆਗ ਕਰਕੇ ਔਰਤ ਦਾ ਸਤਿਕਾਰ ਕਰਨ ਲਈ ਜ਼ੋਰਦਾਰ ਆਵਾਜ਼ ਉਠਾਈ ਸੀ। ਇਸ ਦਾ ਸਿੱਟਾ ਹੈ ਕਿ ਅੱਜ ਔਰਤਾਂ ਜੀਵਨ ਦੇ ਹਰ ਖੇਤਰ ਵਿੱਚ ਮਰਦ ਦੇ ਮੋਢੇ ਨਾਲ ਮੋਢਾ ਜੋੜ ਕੇ ਰਹਿ ਰਹੀਆਂ ਹਨ। ਸਾਰੰਸ਼। ਇਸ ਤਰ੍ਹਾਂ ਸਮਾਜ ਵਿੱਚ ਔਰਤ ਦੀ ਭੂਮਿਕਾ ਨੂੰ ਵੇਖਦਿਆਂ ਉਸ ਦਾ ਪੂਰਾ ਆਦਰ ਮਾਣ ਸਤਿਕਾਰ ਕਰਨਾ ਚਾਹੀਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।